ਸੋਨਮ, ਬੜਾ ਸੋਹਣਾ ਹਾਰ ਪਾਇਆ, ਕਦੋਂ ਲਿਆਂਦਾ?
ਇਹ ਤਾਂ ਮੇਰੇ ਹਸਬੰਡ ਨੇ ਮੈਨੂੰ ਐਨੀਵਰਸਰੀ ਗਿਫਟ ਦਿੱਤਾ।
ਅੱਛਾ, ਫਿਰ ਤਾਂ ਮਹਿੰਗਾ ਬਣਿਆ ਹੋਊਗਾ।
ਪੂਰੇ ਦੋ ਲੱਖ ਦਾ ਆਇਆ ਵਾ।
ਜੇ ਇਹ ਦੋ ਲੱਖ ਦਾ ਹੈ, ਉਹ ਸਾਹਮਣੇ ਸਾਡੀ ਗੁਆਂਢਣ ਬੈਠੀ ਹੈ, ਉਹਦੇ ਰਾਣੀ ਹਾਰ ਵੀ ਪਾਇਆ, ਉਹਦੇ ਵੰਗਾਂ ਵੀ ਪਾਈਆਂ, ਉਹਦੇ ਸੈੱਟ ਵੀ ਪਾਇਆ, ਫਿਰ ਉਹ ਕਿੰਨੇ ਕੁ ਦਾ ਹੋਊਗਾ?
ਹਮ, ਮੇਰੇ ਹਿਸਾਬ ਨਾਲ ਦਸ ਬਾਰਾਂ ਲੱਖ ਦਾ ਤਾਂ ਹੋਊਗਾ ਹੀ।
ਹੈ, ਦਸ ਬਾਰਾਂ ਲੱਖ? ਇਹਦਾ ਘਰ ਤਾਂ ਪ੍ਰਾਈਵੇਟ ਜੌਬ ਕਰਦਾ, ਇਹਨੇ ਇੰਨੇ ਪੈਸੇ ਕਿੱਥੋਂ ਲਾਤੇ? ਲੱਗਦਾ ਡਾਕਾ ਡੁੱਕਾ ਮਾਰਿਆ ਹੋਣਾ ਇਹਨਾਂ ਨੇ।
ਡਾਕਾ ਨਹੀਂ ਭੈਣੇ, ਹੱਕ ਦੀ ਕਮਾਈ ਆ। ਗੋਲਡ ਮਹਿੰਗਾ ਜ਼ਰੂਰ ਆ, ਪਰ ਜਿੰਨਾ ਤੁਸੀਂ ਸੋਚਦੀ ਆ ਨਾ, ਇੰਨਾ ਮਹਿੰਗਾ ਨਹੀਂ। ਆਜੋ, ਤੁਹਾਨੂੰ ਵੀ ਲੈ ਕੇ ਚੱਲਦੀ ਆ।
ਆਜੋ।
ਦੀਦੀ, ਜਿਵੇਂ ਦਾ ਮੈਂ ਸੈੱਟ ਪਾਇਆ ਤੇ ਰਾਣੀ ਹਾਰ ਪਾਇਆ ਨਾ, ਇਹਨਾਂ ਨੂੰ ਵੀ ਕੁਝ ਕੁ ਡਿਜ਼ਾਈਨ ਦਿਖਾ ਦਿਓ।
ਹਾਂਜੀ, ਵਿਖਾਉਣੀ ਆ ਜੀ।
ਲਓ, ਆ ਦੇਖੋ ਹੁਣ।
ਇਹ ਤਾਂ ਬਹੁਤ ਮਹਿੰਗੇ ਹੋਣਗੇ।
ਮਹਿੰਗੇ ਤਾਂ ਹੈਗੇ, ਪਰ ਜਿੰਨੇ ਤੁਸੀਂ ਸੋਚਦੀ ਆ ਨਾ, ਇੰਨੇ ਮਹਿੰਗੇ ਨਹੀਂ। ਦੀਦੀ, ਦੱਸਿਓ ਰੇਟ ਮਾੜਾ ਜਿਹਾ।
ਤੇਰਾਂ ਹਜ਼ਾਰ ਦੋ ਸੌ ਪੰਜਾਹ ਰੁਪਏ, ਬਾਨਵੇਂ ਸੌ ਪੰਜਾਹ, ਸਤਾਰਾਂ ਹਜ਼ਾਰ, ਤੇਰਾਂ ਹਜ਼ਾਰ ਪੰਜ ਸੌ ਤੇ ਬਾਨਵੇਂ ਸੌ ਪੰਜਾਹ ਰੁਪਏ।
ਭੈਣੇ, ਸੋਨਾ ਤਾਂ ਅੱਸੀ ਨੱਬੇ ਹਜ਼ਾਰ ਨੂੰ ਹੋਇਆ ਪਿਆ, ਇੱਥੇ ਇੰਨਾ ਸਸਤਾ ਕਿਵੇਂ ਆ?
ਕਿਉਂਕਿ ਇਹਦਾ ਬੇਸ ਤਾਂਬੇ ਤੇ ਚਾਂਦੀ ਦਾ ਏ ਤੇ ਇਹਦੇ ਉੱਤੇ ਪਿਓਰ ਸੋਨੇ ਦੀ ਪਰਤ ਚੜੀ ਹੋਈ ਆ। ਨਾਲੇ ਇਹ ਸਾਲੋਂ ਸਾਲ ਖਰਾਬ ਨਹੀਂ ਹੁੰਦਾ। ਜੇ ਤੁਸੀਂ ਵੀ ਆਪਦਾ ਗੋਲਡ ਪਾਉਣ ਦਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਹੋ, ਤਾਂ ਮੋਗੇ ਰਾਮਗੰਜ ਮੰਡੀ ਪੰਜਾਬ ਵਨ ਗ੍ਰਾਮ ਜਵੈਲਰ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਬਾਕੀ ਤੁਸੀਂ ਇਹਨਾਂ ਦੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਕੇ ਜਵੈਲਰੀ ਦੇ ਨਵੇਂ-ਨਵੇਂ ਡਿਜ਼ਾਈਨ ਦੇਖ ਸਕਦੇ ਹੋ। ਦੂਜਾ, ਤੁਸੀਂ ਘਰੇ ਬੈਠੇ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਆ।